ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ A N T F। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ A N T F ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ A N T F range ਦਫ਼ਤਰ ਖੋਲ੍ਹਿਆ ਗਿਆ। ਇੱਕ ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ ਛੇ ਹਜ਼ਾਰ ਅੱਠ ਸੌ ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡਿਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਵੰਜਾ ਕਰੋੜ ਦੀ ਰਾਸ਼ੀ ਇਹਦੇ ਵਾਸਤੇ। ਇੱਕ ਗੱਡੀ ਦੀ ਜਿਹੜੀ ਕੋਸਟ ਆ ਉਹ ਸਾਢੇ ਪੰਜ ਕਰੋੜ ਦੇ ਲਗਭਗ ਆ। ਸਿਸਟਮ ਆ ਲਗਭਗ ਅੱਠ ਤੋਂ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ ਕੋਈ ਬੰਦਾ ਇਹਨੂੰ ਆਪਰੇਟ ਕਰਦਾ, ਚਲਾਉਂਦਾ, ਉਹਦਾ ਪਤਾ ਲੱਗ ਜੂ ਵੀ ਕਿਹੜੇ ਪਾਸੇ ਚਲਾਉਂਦਾ। ਉਸ ਜਿਹੜਾ ਡਰੋਨ ਆ ਉਹਦੀ ਕੰਪਨੀ ਦਾ ਪਤਾ ਲੱਗ ਜੂ ਵੀ ਇਹ ਕਿਹੜੀ ਕੰਪਨੀ ਦਾ। ਇਹ ਜਿਹੜੀਆਂ ਗੱਡੀਆਂ ਤਿੰਨ ਆ ਚੁੱਕੀਆਂ, ਛੇ ਹੋਰ ਆਉਣੀਆਂ, ਨੌ ਦਾ ਆਰਡਰ ਆ। ਹੁਣ ਜਿਹੜਾ ਆਹ ਸਿਸਟਮ ਲੱਗ ਗਿਆ, ਮੈਨੂੰ ਉਮੀਦ ਇਹਦੇ ਨਾਲ ਸੌ ਪਰਸੈਂਟ ਸਪਲਾਈ ਚੇਨ ਟੁੱਟ ਜਾਣੀ ਹੈ।
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੀ ਸਫਲਤਾ ਪ੍ਰਾਪਤ ਹੁੰਦੀ ਆਈ ਹੈ, ਜਿਸ ਦੇ ਚਲਦਿਆਂ ਜਿੱਥੇ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਇਮਾਰਤਾਂ ਹਨ, ਘਰ ਸੀਗੇ, ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ ਔਰ ਉਹ ਆਪਣਾ ਇਲਾਕਾ ਛੱਡਦੇ ਹੋਏ ਇੱਥੋਂ ਫਰਾਰ ਹੋ ਚੁੱਕੇ ਹਨ ਜਾਂ ਫਿਰ ਜ਼ਿਆਦਾਤਰ ਜਿਹੜੇ ਆ ਜੇਲ੍ਹਾਂ ਵਿੱਚ ਪੁੱਜ ਚੁੱਕੇ ਹਨ। ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਇੱਕ ਨਿਵੇਕਲੀ ਪਹਿਲ ਸ਼ੁਰੂ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਹੋਰ ਕਦਮ ਚੁੱਕਦੇ ਹੋਏ ਜਿਹੜੀ ਸਰਹੱਦ ਹੈ ਭਾਰਤ ਪਾਕਿਸਤਾਨ ਦੇ ਲੱਗਦੀ ਪੰਜ ਸੌ ਬੱਤੀ ਕਿਲੋਮੀਟਰ ਦਾ ਜਿਹੜਾ ਏਰੀਆ ਹੈ, ਉਸ ਦੇ ਵਿੱਚ ਜਿਹੜੇ ਆ ਕਿ ਹੁਣ ਐਂਟੀ ਡਰੋਨ ਸਿਸਟਮ ਦੀ ਜਗ੍ਹਾ ਤਿੰਨ ਜਿਹੜੀਆਂ ਹਾਈਟੈਕ ਜਿਹੜੀਆਂ ਵਾਹਨ ਜਿਹੜੇ ਆ ਉਹ ਇੱਧਰ ਰਵਾਨਾ ਕੀਤੇ ਗਏ ਹਨ, ਜੋ ਕਿ ਡਰੋਨ ਰਾਹੀਂ ਜਿਹੜੀ ਡਰੋਨ ਜਿਹੜੇ ਆਉਂਦੇ ਹਨ ਪਾਕਿਸਤਾਨ ਤੋਂ, ਉਹਨਾਂ ਨੂੰ ਨਸ਼ਟ ਕਰਨ ਅਤੇ ਉਹਨਾਂ ਨੂੰ ਥੱਲੇ ਸੁੱਟਣ ਵਿੱਚ ਕਾਮਯਾਬ ਹੋਣਗੇ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਵਾ ਨਸ਼ੀਲਾ ਪਦਾਰਥ ਜਾਂ ਹਥਿਆਰ ਔਰ ਵੱਡੀ ਸਮੱਗਰੀ ਜਿਹੜੀ ਪੁੱਜਦੀ ਸੀ ਉਸ ਨੂੰ ਭੇਜਣ ਤੋਂ ਨਾਕਾਮ ਕੀਤਾ ਜਾ ਸਕੇ। ਸਾਡੇ ਨਾਲ ਮੌਜੂਦ ਹਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨਾਲ ਗੱਲ ਕਰਾਂਗੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹਨ। ਪੰਜਾਬ ਸਰਕਾਰ ਵੱਲੋਂ ਸਰ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ?
ਪਹਿਲਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ, ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਬਾਰਡਰ ਬੈਲਟ ਦੇ ਦੁੱਖ ਨੂੰ, ਸਾਡੀ ਬਾਰਡਰ ਬੈਲਟ ਦੀ ਨਬਜ ਨੂੰ ਪਛਾਣਿਆ ਤੇ ਇਹ ਜਿਹੜੀਆਂ ਐਂਟੀ ਡਰੋਨ ਸਿਸਟਮ ਦੀਆਂ ਗੱਡੀਆਂ ਆਈਆਂ, ਅੱਜ ਤਿੰਨ ਗੱਡੀਆਂ ਆ ਚੁੱਕੀਆਂ ਵਾ। ਸਾਡਾ ਜਿੰਨਾ ਵੀ ਪੰਜਾਬ ਦਾ ਬਾਰਡਰ ਆ, ਲਗਭਗ ਪੰਜ ਸੌ ਬੱਤੀ ਕਿਲੋਮੀਟਰ ਆ, ਉਹਦੇ ਵਾਸਤੇ ਨੌ ਗੱਡੀਆਂ ਦਾ ਆਰਡਰ ਦਿੱਤਾ। ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਵੰਜਾ ਕਰੋੜ ਦੀ ਰਾਸ਼ੀ ਇਹਦੇ ਵਾਸਤੇ ਜਾਰੀ ਕੀਤੀ ਆ। ਲਗਭਗ ਇੱਕ ਗੱਡੀ ਦੀ ਜਿਹੜੀ ਕੋਸਟ ਆ ਉਹ ਸਾਢੇ ਪੰਜ ਕਰੋੜ ਦੇ ਲਗਭਗ ਆ। ਇਹਦੇ ਨਾਲ ਜਿਹੜਾ ਐਂਟੀ ਡਰੋਨ ਸਿਸਟਮ ਆ, ਲਗਭਗ ਅੱਠ ਤੋਂ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ ਕੋਈ ਬੰਦਾ ਇਹਨੂੰ ਆਪਰੇਟ ਕਰਦਾ, ਚਲਾਉਂਦਾ, ਉਹਦਾ ਪਤਾ ਲੱਗ ਜੂ ਵੀ ਕਿਹੜੇ ਪਾਸੇ ਚਲਾਉਂਦਾ। ਉਸ ਜਿਹੜਾ ਡਰੋਨ ਆ ਉਹਦੀ ਕੰਪਨੀ ਦਾ ਪਤਾ ਲੱਗ ਜੂ ਵੀ ਇਹ ਕਿਹੜੀ ਕੰਪਨੀ ਦਾ, ਤੇ ਨਾਲ ਇਹਦੇ ਇੰਨਾ ਪਾਵਰਫੁੱਲ ਸਿਸਟਮ ਹੈ ਐਂਟੀ ਡਰੋਨ ਸਿਸਟਮ, ਦੋ ਤੋਂ ਢਾਈ ਕਿਲੋਮੀਟਰ ਦੇ ਵਿੱਚ ਇਹ ਜਿਹੜਾ ਡਰੋਨ ਹੈ ਉਹਨੂੰ ਡਿਫਿਊਜ਼ ਕਰਨ ਦੀ ਇਹਦੇ ਕੋਲ ਤਾਕਤ ਆ। ਵੇਖੋ, ਜੇ ਕੋਈ ਡਰੋਨ ਉੱਡਦਾ ਤੇ ਮੈਨੂੰ ਨਹੀਂ ਉਮੀਦ ਵੀ ਕੋਈ ਦੋ ਕਿਲੋਮੀਟਰ ਤੋਂ ਉੱਚਾ ਉੱਡਦਾ ਹੋਵੇ, ਤੇ ਜੇ ਕੋਈ ਇਹ ਇਸ ਏਰੀਏ ਦੇ ਵਿੱਚ ਹੋਊਗਾ ਇਹਨੂੰ ਡਿਫਿਊਜ਼ ਕਰਨ ਦੀ ਤਾਕਤ ਹੋਊਗੀ। ਇਹਦੇ ਨਾਲ ਜਿਹੜੀ ਸਮਗਲਿੰਗ ਹੁੰਦੀ ਆ, ਹੈਰੋਇਨ, ਸਮੈਕ ਜਾਂ ਹਥਿਆਰ ਆਉਂਦੇ ਆ, ਜਿਵੇਂ ਵੱਡੇ ਵੱਡੇ ਹਥਿਆਰ ਏ ਕੇ ਸੰਤਾਲੀ, ਏ ਕੇ ਸਤਵੰਜਾ, ਹੋਰ ਮਾਊਜ਼ਰ, ਕਈ ਤਰ੍ਹਾਂ ਦੇ ਹਥਿਆਰ ਇੱਧਰੋਂ ਪਾਕਿਸਤਾਨ ਇੱਧਰ ਭੇਜਦਾ। ਵੇਖੋ, ਪਾਕਿਸਤਾਨ ਸਰਕਾਰ ਦੀ ਤੇ ਪਾਲਿਸੀ ਇਹ ਆ ਵੀ ਸਮਗਲਰਾਂ ਨੂੰ ਤੇ ਜਿਹੜੇ ਅੱਤਵਾਦ ਨਾਲ ਸੰਬੰਧਿਤ ਲੋਕ ਉਹਨਾਂ ਨੂੰ ਸ਼ਹਿ ਦਿੱਤੀ ਜਾਵੇ, ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਜਿਹੜਾ ਉਹ ਖਰਾਬੀ ਪਾਈ ਜਾਵੇ, ਖਲਲ ਪਾਇਆ ਜਾਵੇ। ਭਾਰਤ ਸਰਕਾਰ ਤੇ ਪੰਜਾਬ ਸਰਕਾਰ ਰਲ ਮਿਲ ਕੇ ਇਹਨਾਂ ਦੇ ਜਿਹੜੇ ਨਾਪਾਕ ਮਨਸੂਬੇ ਆ ਉਹਨਾਂ ਨੂੰ ਕਦੀ ਕਾਮਯਾਬ ਨਹੀਂ ਹੋਣ ਦੇਣਗੇ। ਪੰਜਾਬ ਦੇ ਲੋਕ, ਪੰਜਾਬ ਦੀ ਪੁਲਿਸ ਫੋਰਸ ਤੇ ਸਾਡੀ ਜਿਹੜੀ ਬੀਐਸਐਫ ਆਰਮੀ ਆ, ਇਹਨਾਂ ਡਰੋਨਾਂ ਦੀ ਮਦਦ ਦੇ ਨਾਲ ਇਹ ਜ਼ਹਿਰ ਜਿਹੜਾ ਰੋਕਣ ਦੇ ਵਿੱਚ ਕਾਮਯਾਬ ਹੋਊ।
ਸਰ, ਇਹ ਜਿਹੜੀਆਂ ਗੱਡੀਆਂ ਵਾ ਕਿੱਥੇ ਕਿੱਥੇ ਮੂਵਮੈਂਟ ਕਰਨਗੀਆਂ ਔਰ ਕਿਸ ਤਰ੍ਹਾਂ ਦੀ ਇਹਨਾਂ ਦੀ ਅੱਗੇ ਡਿਊਟੀ ਹੋਊਗੀ ਕਰਮਚਾਰੀਆਂ ਦੀ ਕੁਝ?
ਇਹ ਜਿਹੜੀਆਂ ਗੱਡੀਆਂ ਤਿੰਨ ਆ ਚੁੱਕੀਆਂ, ਛੇ ਹੋਰ ਆਉਣੀਆਂ, ਨੌ ਦਾ ਆਰਡਰ ਆ। ਉਹਦੇ ਬਾਅਦ ਲਗਭਗ ਤਿੰਨ ਚਾਰ ਮਹੀਨੇ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਵੀ ਇਹ ਸਿਸਟਮ ਚੈੱਕ ਕਰਕੇ ਜਿੰਨੀਆਂ ਹੋਰ ਗੱਡੀਆਂ ਦੀ ਜ਼ਰੂਰਤ ਪਊਗੀ ਉਹਨਾਂ ਦਾ ਵੀ ਆਰਡਰ ਦਿੱਤਾ ਜਾਊਗਾ। ਇਹ ਜਿੰਨਾ ਪੰਜ ਸੌ ਬੱਤੀ ਕਿਲੋਮੀਟਰ ਆਪਣਾ ਬਾਰਡਰ ਆ, ਪਠਾਨਕੋਟ ਤੋਂ ਲੈ ਕੇ ਆਪਣਾ ਤਰਨਤਾਰਨ, ਖੇਮਕਰਨ, ਪਰਾਂ ਇੱਧਰ ਨੂੰ ਅਬੋਹਰ, ਫਾਜ਼ਿਲਕਾ, ਸਾਰਾ ਬਾਰਡਰ ਜਿਹੜਾ ਉਹ ਕਵਰ ਕੀਤਾ ਜਾਊਗਾ, ਤਾਂ ਜੋ ਜਿਹੜਾ ਪਾਕਿਸਤਾਨ ਤੋਂ ਕੋਈ ਵੀ ਸਮਗਲਿੰਗ ਹੁੰਦੀ ਆ ਉਹ ਸਮਗਲਿੰਗ ਨਾ ਹੋਵੇ। ਡਰੋਨ ਜਿਹੜਾ ਸਿਸਟਮ ਚੱਲਦਾ ਉਹ ਡਰੋਨ ਸਿਸਟਮ ਬੰਦ ਹੋਵੇ।
ਨੌਜਵਾਨ ਪੀੜ੍ਹੀ ਜਿਹੜੀ ਕਿ ਇਸ ਦਾ ਨਸ਼ੇ ਦਾ ਸ਼ਿਕਾਰ ਹੋ ਰਹੀ ਹੈ ਔਰ ਪਤਾ ਹੈ ਕੀ ਹੈ ਕਿ ਸੌ ਪਰਸੈਂਟ ਨਸ਼ਾ ਜਿਹੜਾ ਵਾ ਪਾਕਿਸਤਾਨ ਵੱਲੋਂ ਭੇਜਿਆ ਜਾਂਦਾ ਹੈ। ਇਸ ਡਰੋਨ ਦੀ ਮੂਵਮੈਂਟ ਜਿਹੜੀ ਆ ਉਹਨੂੰ ਰੋਕਣ ਲਈ ਜਿਹੜੀਆਂ ਗੱਡੀਆਂ ਵਾ ਵਧੀਆ ਕੰਮ ਕਰਨਗੀਆਂ ਔਰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਨਸ਼ਾ ਵੀ ਜਿਹੜਾ ਵਾ ਬੱਚੇ ਕਰਦੇ ਆ ਜਾਂ ਆਦੀ ਹੋ ਚੁੱਕੇ, ਉਹ ਵੀ ਉਹਨਾਂ ਤੇ ਵੀ ਕੰਟਰੋਲ ਹੋਵੇਗਾ।
ਜਿਹੜੇ ਬੱਚੇ ਨਸ਼ੇ ਦੇ ਆਦੀ ਹੋਏ ਉਹਨਾਂ ਦਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ, ਓਟ ਸੈਂਟਰਾਂ ਦੇ ਵਿੱਚ ਇਲਾਜ ਚੱਲਦਾ ਪਿਆ। ਸਾਡੀ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰਾਂ ਤੇ ਹੋਰ ਸੈਂਟਰਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਵੀ ਕੀਤੀ ਗਈ ਆ, ਮੈਨੇਜਰ ਭਰਤੀ ਕੀਤੇ ਗਏ ਆ, ਤਾਂ ਜੋ ਜਿਹੜੇ ਬੱਚੇ ਗਲਤ ਰਾਹ ਪਏ ਆ ਉਹਨਾਂ ਦਾ ਟ੍ਰੀਟਮੈਂਟ ਹੋਵੇ, ਉਹ ਵੀ ਬੱਚੇ ਤੰਦਰੁਸਤ ਹੋਣ। ਜਦੋਂ ਦਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਨਾ, ਉਦੋਂ ਦਾ ਜਿਹੜਾ ਨਸ਼ਾ ਵਾ ਅੱਸੀ ਪਰਸੈਂਟ ਦੇ ਕਰੀਬ ਨਸ਼ਾ ਅੱਗੇ ਨਾਲੋਂ ਸਪਲਾਈ ਚੇਨ ਟੁੱਟ ਗਈ ਹੈ। ਤੇ ਜਦੋਂ ਸਪਲਾਈ ਚੇਨ ਟੁੱਟ ਗਈ, ਉਹਦੇ ਨਾਲ ਵੇਖੋ ਜਿਹੜਾ ਨਸ਼ਾ ਕਰਨ ਵਾਲੇ ਆ ਉਹ ਵੀ ਆਪੇ ਨਸ਼ਾ ਛੱਡ ਜਾਣਗੇ। ਹੁਣ ਜਿਹੜਾ ਆਹ ਸਿਸਟਮ ਲੱਗ ਗਿਆ, ਮੈਨੂੰ ਉਮੀਦ ਇਹਦੇ ਨਾਲ ਸੌ ਪਰਸੈਂਟ ਸਪਲਾਈ ਚੇਨ ਟੁੱਟ ਜਾਣੀ ਹੈ। ਜਦੋਂ ਸੌ ਪਰਸੈਂਟ ਸਪਲਾਈ ਚੇਨ ਟੁੱਟ ਗਈ, ਆਟੋਮੈਟਿਕ ਹੀ ਬੱਚਿਆਂ ਨੇ ਨਸ਼ਿਆਂ ਵਾਲੇ ਪਾਸੇ ਹਟ ਕੇ ਆਪਦੇ ਕੰਮਾਂ ਕਾਰਾਂ ਤੇ ਖੇਡਾਂ ਵਾਲੇ ਪਾਸੇ ਲੱਗ ਜਾਣਾ। ਜਿਹੜੀਆਂ ਗਰਾਊਂਡਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਬਣਦੀਆਂ ਪਈਆਂ, ਇੱਕ ਇੱਕ ਹਲਕੇ ਦੇ ਵਿੱਚ ਲਗਭਗ ਪੰਜਾਹ ਪੰਜਾਹ ਗਰਾਊਂਡਾਂ ਬਣ ਜਾਣੀਆਂ ਆ ਆਉਂਦੇ ਡੇਢ ਸਾਲ ਦੇ ਵਿੱਚ ਵਿੱਚ। ਕੁਝ ਹਲਕਿਆਂ 'ਚ ਬਣ ਗਈਆਂ, ਕੁਝ ਜਿਹੜੇ ਟੈਂਡਰ ਲੱਗ ਗਏ ਆ। ਜਦੋਂ ਪੰਜਾਹ ਪੰਜਾਹ ਗਰਾਊਂਡਾਂ ਇੱਕ ਇੱਕ ਹਲਕੇ 'ਚ ਬਣ ਗਈਆਂ, ਲਗਭਗ ਤਿੰਨਾਂ ਪਿੰਡਾਂ ਪਿੱਛੇ ਇੱਕ ਗਰਾਊਂਡ ਆਉਂਦੀ ਆ। ਵੱਧ ਤੋਂ ਵੱਧ ਹੋਵੇ ਤੇ ਡੇਢ ਸੌ ਪਿੰਡ ਹੁੰਦਾ ਵਾ ਲਗਭਗ ਦੀ ਆਪਾਂ ਗੱਲ ਕਰਦੇ ਹਾਂ, ਕਿਤੇ ਹੋ ਸਕਦਾ ਦਸ ਘੱਟ ਵੀ ਹੋਣਗੇ, ਕਿਸੇ ਹਲਕੇ 'ਚ ਦਸ ਵੀ ਵੱਧ ਵੀ ਹੋਣਗੇ, ਪਰ ਲਗਭਗ ਆਪਾਂ ਜੇ ਵਿਚਲੀ ਗਿਣਤੀ ਕਰੀਏ ਤਾਂ ਡੇਢ ਸੌ ਪਿੰਡ ਆਉਂਦਾ। ਤਿੰਨਾਂ ਪਿੰਡਾਂ ਪਿੱਛੇ ਇੱਕ ਵੱਡੀ ਗਰਾਊਂਡ ਬਣਦੀ ਪਈ ਹੈ। ਜਦੋਂ ਸਾਡੇ ਨੌਜਵਾਨ ਬੱਚੇ ਬੱਚੀਆਂ ਸਵੇਰੇ ਤੇ ਸ਼ਾਮ ਦਾ ਟਾਈਮ ਗਰਾਊਂਡਾਂ 'ਚ ਪ੍ਰੈਕਟਿਸ ਕਰਨਗੇ, ਆਪੇ ਜਿਹੜਾ ਪੁੱਠੇ ਰਸਤੇ ਪਿਆ ਉਹ ਵੀ ਮੁੜ ਕੇ ਸਿੱਧੇ ਰਸਤੇ ਪਊਗਾ ਬੱਚਾ, ਤੇ ਆਪਦੇ ਪਰਿਵਾਰ 'ਚ ਆਪਦੇ ਪਰਿਵਾਰ ਨੂੰ ਪਾਲਣ ਲਈ ਮਿਹਨਤ ਕਰੂਗਾ, ਪੈਸਾ ਕਮਾਊਗਾ ਤੇ ਪੁੱਠੇ ਪਾਸੋਂ ਸਿੱਧੇ ਪਾਸੇ ਨੂੰ ਜਾਊਗਾ।
ਇਹ ਸਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਸ਼ੁਰੂ ਕੀਤੀ ਗਈ ਹੈ ਮੁਹਿੰਮ ਨਵੀਂ, ਇਹ ਬਹੁਤ ਹੀ ਕਾਰਗਰ ਸਾਬਤ ਹੋਏਗੀ, ਨੌਜਵਾਨ ਪੀੜ੍ਹੀ ਇਸ ਨਸ਼ੇ ਤੋਂ ਦੂਰ ਹੋਵੇਗੀ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।